ਸ਼ਲੋਕ ਮਹੱਲਾ ਤੀਜਾ। ਵਿਣੁ ਨਾਵੈ ਸਭ ਭਰਮਦੇ, ਨਿਤ ਜਗਿ ਤੋਟਾ ਸੰਸਾਰ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਬਿਨਾਂ ਨਾਮ ਤੋਂ ਬੰਦਾ ਭਟਕਣਾ ਵਿੱਚ ਪਿਆ ਹੋਇਆ ਹੈ, ਭਟਕਦਾ ਫਿਰਦਾ ਹੈ। ਵਿਣੁ ਨਾਵੈ, ਬਿਨਾਂ ਨਾਮ ਤੋਂ ਸਭ ਭਰਮਦੇ, ਸਾਰੇ ਭਟਕ ਰਹੇ ਹਾਂ, ਭਟਕਦੇ ਫਿਰਦੇ ਹਾਂ। ਨਿਤ ਜਗ ਤੋਟਾ ਸੰਸਾਰ। ਅਤੇ ਤੋਟਾ ਹੁੰਦਾ ਘਾਟਾ, ਤੇ ਸਾਨੂੰ ਦਿਨੋਂ ਦਿਨ ਘਾਟਾ ਪੈਂਦਾ ਜਾ ਰਿਹਾ ਹੈ। ਉਹ ਕਿਵੇਂ? ਸਾਡੇ 24,000 ਸਵਾਸ ਨੇ ਜਿਹੜੇ, ਇਹ ਸਾਡੇ ਨਿਫਲ ਜਾ ਰਹੇ ਨੇ। ਸੋ ਪਾਤਸ਼ਾਹ ਜੀ ਕਹਿੰਦੇ, ਇਹ ਸਵਾਸ ਨੇ ਜਿਹੜੇ, ਇਹ ਵੀ ਤੇਰੇ ਘਟਦੇ ਜਾ ਰਹੇ ਨੇ। ਔਦ ਘਟੈ ਦਿਨਸ ਰੈਨਾ ਰੇ, ਮਨ ਗੁਰ ਮਿਲ ਕਾਜ ਸਵਾਰੇ। ਮਨਾ ਮੇਰਿਆ, ਤੇਰੇ ਸਵਾਸ ਨੇ ਜਿਹੜੇ ਦਿਨੋਂ ਦਿਨ ਘਟਦੇ ਜਾ ਰਹੇ ਨੇ। ਇਹ ਸਰੀਰ ਤੋਂ, ਇਹ ਸਵਾਸਾਂ ਤੋਂ ਕੰਮ ਲੈ ਲੈ, ਆਪਣਾ ਕਾਰਜ ਸਵਾਰ ਲੈ, ਜੋ ਕਾਰਜ ਕਰਨ ਵਾਸਤੇ ਦੁਨੀਆ ਤੇ ਆਇਆ ਹੈ। ਮਨ ਗੁਰ ਮਿਲ, ਗੁਰੂ ਨਾਲ ਮਿਲ ਕੇ, ਆਪਣੇ ਸੰਗੀਆਂ ਨਾਲ ਮਿਲ ਕੇ, ਸਾਧ ਸੰਗਤ ਵਿੱਚ ਆ ਕੇ ਨਾਮ ਜਪ ਲੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ। ਗਾਉਣਾ ਕਰ, ਨਹੀਂ ਤੇ ਵਿਣੁ ਨਾਵੈ ਸਭ ਭਰਮਦੇ। ਜਿਸ ਤਰ੍ਹਾਂ ਭੂਤ ਭਟਕਦੇ ਹੁੰਦੇ ਨੇ, ਇਸ ਤਰ੍ਹਾਂ ਤੇਰੀ ਹਾਲਤ ਹੋਈ ਪਈ ਹੈ। ਭਟਕਦਾ ਪਿਆ ਹੈ, ਭਰਮਣਾ ਵਿੱਚ ਪਿਆ ਹੋਇਆ ਹੈ। ਇਹ ਇਕੱਲੇ ਸੰਸਾਰ ਦੀ ਭਟਕਣਾ ਨਹੀਂ। ਪਾਤਸ਼ਾਹ ਜੀ ਕਹਿੰਦੇ, ਜਮ ਜਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲੰਮੈ। ਇਹ ਤਾਂ ਜਨਮਾਂ ਜਮਾਂਤਰਾਂ ਦੀ ਭਟਕਣਾ ਹੈ। ਪਾਤਸ਼ਾਹ ਜੀ ਕਹਿੰਦੇ, ਰੋਜ਼ ਆਪਾਂ ਬਾਣੀ ਜਦੋਂ ਹੁਕਮਨਾਮਾ ਸਾਹਿਬ ਸ਼ੁਰੂ ਆਉਂਦਾ ਹੈ ਤੇ ਆਪਾਂ ਕੀ ਪੜ੍ਹਦੇ ਹਾਂ? ਹਉ ਆਇਆ ਦੂਰੋਂ ਚੱਲ ਕੈ, ਮੈਂ ਤੱਕੀ ਤਉ ਸ਼ਰਨਾਏ ਜੀਉ, ਮੈਂ ਆਸਾ ਰੱਖੀ ਚਿਤ ਮੈਂ, ਮੇਰਾ ਸਭੋ ਦੁੱਖ ਇਹ ਕੋਈ ਇੱਥੋਂ ਨਹੀਂ ਤੂੰ ਘਰੋਂ ਚੱਲ ਕੇ ਆ ਗਿਆ, ਪਾਤਸ਼ਾਹ ਦੀ ਗੱਲ ਕਰ ਰਹੇ ਨੇ। ਨਾ ਭਲਿਆ, ਇਹ ਤਾਂ ਤੂੰ ਜਨਮਾਂ ਜਮਾਂਤਰਾਂ ਦਾ ਚੱਲਿਆ ਹੋਇਆ ਹੈਗਾ। ਜਗੇ ਆਖੋ ਸਤਿਨਾਮ। ਇਹ ਅੱਜ ਦੀ ਗੱਲ ਹੈ, ਇਹ ਤਾਂ ਭਲਿਆ ਤੂੰ ਤੁਰਿਆ ਆ ਰਿਹਾ ਹੈ, ਤੇਰੇ ਕਰਮਾਂ ਦਾ ਫਲ ਤੈਨੂੰ ਮਿਲ ਰਿਹਾ ਹੈ ਹੁਣ। ਵਿਣੁ ਨਾਵੈ ਸਭ ਭਰਮਦੇ, ਬਿਨਾਂ ਨਾਮ ਤੋਂ ਬੰਦਾ ਰੁਲਦਾ ਫਿਰਦਾ ਹੈ, ਭਟਕਦਾ ਫਿਰਦਾ ਹੈ। ਨਾਮ ਬਿਨਾ ਨਹੀਂ ਜੀਵਿਆ ਜਾਏ, ਉਹ ਨਾਮ ਬਿਨਾ ਕਾਹਦਾ ਜੀਣਾ ਹੈ ਭਾਈ। ਨਿਤ ਜਗ ਤੋਟਾ ਸੰਸਾਰ, ਤੋਟਾ ਘਾਟੇ ਵਾਲਾ ਕੰਮ। ਜੇ ਸਾਡੇ ਕੋਲ ਸੰਸਾਰੀ ਧਨ ਮੁੱਕ ਜੇ, ਆਪਾਂ ਕਿਵੇਂ ਬਿਲਕਦੇ ਆ, ਕਿਵੇਂ ਤੜਫਦੇ ਆ। 500 ਚੱਲ ਗਿਆ, 1000 ਚੱਲ ਗਿਆ। ਬਾਜ਼ਾਰ ਜਾਓ ਤੇ 500 ਦਾ ਪਤਾ ਹੀ ਲੱਗਦਾ ਕਿੱਧਰ ਉੜ ਗਿਆ। ਆਖੋ ਸਤਨਾਮ। ਕੀ ਕਰੀਏ ਭਾਈ, ਮਹਿੰਗਾਈ ਇੰਨੀ ਹੋਈ ਪਈ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਸੰਸਾਰੀ ਧਨ ਨੂੰ ਤੂੰ ਬੜੀ ਚਿੰਤਾ ਲੈਣਾ ਵੀ ਇਹ ਖਤਮ ਹੋ ਗਿਆ ਤੇ ਮੇਰਾ ਕਿਵੇਂ ਜੀਣਾ ਹੋਊਗਾ। ਉਹ ਭਲਿਆ, ਆ ਤੇਰੇ ਸਵਾਸ ਨੇ ਜਿਹੜੇ, ਇਹ ਵੀ ਬਹੁਤ ਕੀਮਤੀ ਨੇ, ਇਹ ਵੀ ਮੁੱਲ ਨਹੀਂ ਮਿਲਦੇ, ਇਹਨਾਂ ਤੋਂ ਲਾਹਾ ਲੈ ਲੈ। ਇੱਕ ਮਹਾਂਪੁਰਸ਼ ਚੇਲੇ ਨਾਲ ਬੈਠੇ ਨੇ, ਸਾਖੀ ਤੋਂ ਕੁਝ ਸਿੱਖਣ ਨੂੰ ਮਿਲੇਗਾ। ਉਹ ਕਹਿੰਦਾ ਮੇਰਾ ਦਿਨ ਨੇੜੇ ਆ ਗਏ। ਆਪਣੇ ਚੇਲਿਆਂ ਨੂੰ ਕਹਿੰਦਾ ਵੀ ਹੁਣ ਮੇਰੇ ਦਿਨ ਨੇੜੇ ਨੇ। ਉਹ ਕਹਿਣ ਲੱਗੇ ਚੇਲੇ, ਕਹਿੰਦੇ ਜੀ ਸਾਨੂੰ ਕੋਈ ਉਪਦੇਸ਼ ਦੇਵੋ, ਕੋਈ ਸਿੱਖਿਆ ਦੇਵੋ, ਜਾਂ ਚੱਲੇ ਤਾਂ ਹੈ ਹੁਣ, ਪਰ ਕੋਈ ਉਪਦੇਸ਼ ਕੋਈ ਗੁਣ ਦੇ ਚੱਲੋ। ਉਹ ਕਹਿੰਦੇ ਥੋੜੇ ਸਮੇਂ ਵਿੱਚ ਤੁਹਾਨੂੰ ਮੈਂ ਹੁਣ ਕੀ ਦਵਾਂ ਉਪਦੇਸ਼। ਕਹਿੰਦਾ ਐਦਾਂ ਕਰੋ, ਆ ਪੋਟਲੀ ਚੱਕੋ, ਕਿਹਦੀ? ਮਾਇਆ ਦੀ, ਪੈਸਿਆਂ ਦੀ, ਲੈ ਕੇ ਜਾਓ ਤੇ ਬਾਜ਼ਾਰ ਦੇ ਵਿੱਚੋਂ ਜਾ ਕੇ ਸਵਾਸ ਖਰੀਦ ਕੇ ਲੈ ਕੇ ਆਓ। ਹੁਣ ਬੱਚੇ ਸਨ, ਉਹਨਾਂ ਨੂੰ ਨਹੀਂ ਪਤਾ, ਉਹ ਸਮਝਾ ਰਹੇ ਨੇ, ਸਾਨੂੰ ਵੀ ਸਮਝ ਆ ਜਾਵੇ ਕਿਤੇ। ਉਹ ਲੈ ਕੇ ਪੋਟਲੀ ਬਾਜ਼ਾਰ ਜਾਂਦੇ ਨੇ। ਲਓ ਜੀ, ਦੁਕਾਨਦਾਰ ਨੂੰ ਕਿਹਾ ਸਵਾਸ ਦੇ ਦੇ। ਉਹ ਕਹਿੰਦਾ ਤੁਸੀਂ ਕਮਲੇ ਹੋਗੇ, ਕਦੇ ਸਵਾਸ ਵੀ ਮੁੱਲ ਮਿਲਦੇ ਨੇ? ਦੂਸਰੀ ਦੁਕਾਨ ਤੇ ਗਏ, ਸਵਾਸ ਨਾ ਭਾਈ, ਇਹ ਤਾਂ ਰੱਬ ਵੱਲੋਂ ਹੀ ਮਿਲਦੇ ਨੇ ਭਾਈ, ਇਹ ਦੁਨੀਆ ਦੀਆਂ ਦੁਕਾਨਾਂ ਤੇ ਸਵਾਸ ਨਹੀਂ ਮਿਲਿਆ ਕਰਦੇ। ਇਹ ਦੁਨੀਆ ਦੀ ਦੁਕਾਨ, ਇਹ ਦੁਨੀਆ ਦੀਆਂ ਹੱਟਾਂ ਤੇ ਸਵਾਸ ਨਹੀਂ ਮਿਲਦੇ। ਆਖਰ ਨੂੰ ਮੁੜ ਆਏ, ਹਾਂ ਲੈ ਆਏ ਸਵਾਸ।
ਨਹੀਂ ਗੁਰਦੇਵ, ਸਵਾਸ ਕਿੱਥੇ?
ਗੁਰਦੇਵ, ਕਿੱਥੇ?
ਉਹ ਤਾਂ ਕਹਿੰਦੇ ਇੱਥੇ ਸਵਾਸ ਮਿਲਦੇ ਹੀ ਨਹੀਂ।
ਹੀ ਨਹੀਂ।
ਸੋ ਕਹਿੰਦੇ, ਉਹ ਗੁਰੂ ਕਹਿੰਦਾ ਉਹਨਾਂ ਮੈਂ ਤੁਹਾਨੂੰ ਆਹੀ ਸਮਝਾਉਣਾ ਚਾਹੁੰਦਾ।
ਚਾਹੁੰਦਾ।
ਕਹਿੰਦੇ ਜੀ ਕੀ? ਕਹਿੰਦੇ ਉਪਦੇਸ਼ ਦਾ ਦਿੱਤਾ ਹੀ ਨਹੀਂ ਤੁਸੀਂ। ਕਹਿੰਦੇ ਉਪਦੇਸ਼ ਵੀ ਆਹੀ ਹੈ।
ਆਹੀ ਹੈ।
ਕਹਿੰਦੇ ਜਿਹੜੇ ਸਵਾਸ ਨੇ ਆ ਸਰੀਰ ਨੂੰ ਜਿਹੜੇ ਪਾਏ ਨੇ ਪਰਮੇਸ਼ਰ ਨੇ, ਇਹ ਜਿੰਨਾ ਮਰਜ਼ੀ ਧਨ ਹੋਵੇ ਇਕੱਠਾ ਕਰ ਲਓ, ਇਹ ਸਵਾਸ ਨਹੀਂ ਮਿਲ ਸਕਦੇ। ਜੇ ਕੋਈ ਕਹੇ ਮੇਰੇ ਕੋਲ ਧਨ ਹੈ ਮੈਂ ਸਵਾਸ ਖਰੀਦ ਲਾਂ, ਨਹੀਂ, ਇਹ ਸਵਾਸ ਖਰੀਦ ਨਹੀਂ ਸਕਦੇ। ਇਹ ਤਾਂ ਪਾਤਸ਼ਾਹ ਜੀ ਕਹਿੰਦੇ ਉਹ ਪ੍ਰਮਾਤਮਾ ਨੇ ਤੇਰੀ ਡੇਟ, ਜਿਸ ਤਰ੍ਹਾਂ ਆਪਾਂ ਡਾਇਰੀ 'ਚ ਨੋਟ ਕਰੀਦਾ ਨਾ ਵੀ ਫਲਾਣੀ ਤਰੀਕ ਨੂੰ ਇੱਥੇ ਜਾਣਾ ਹੈ, ਇੱਥੇ ਜਾਣਾ ਹੈ, ਉਹ ਵਾਹਿਗੁਰੂ ਨੇ ਤੇਰੇ ਪਹਿਲੀ ਤੇਰੀ ਲਿਖਤ ਪੜਤ ਕਰਕੇ ਤੈਨੂੰ ਭੇਜਿਆ। ਰੋਜ਼ ਆਪਾਂ ਸਵੇਲੇ ਸਾਹਿਬ ਜਾਂ ਬਾਣੀ ਦਾ ਪਾਠ ਕਰਦੇ ਹਾਂ, ਜਿਹੜੇ ਕਰਦੇ ਨੇ ਉਹਨਾਂ ਨੂੰ ਤਾਂ ਸਮਝ ਆ ਜਾਣਾ, ਜਿਹੜੇ ਰੋਟੀਆਂ ਖਾ ਕੇ ਪੈ ਜਾਂਦੇ ਨੇ ਉਹਨਾਂ ਨੂੰ ਨਹੀਂ ਆਉਣਾ ਸਮਝ। ਆਖੋ ਸਤਨਾਮ ਸ਼੍ਰੀ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ, ਦੇਹੋ ਸੱਜਣ ਅਸੀਸੜੀਆਂ ਜਿ ਹੋਵੈ ਸਾਹਿਬ ਸਿਉ। ਪਾਤਸ਼ਾਹ ਜੀ ਕਹਿੰਦੇ ਸੰਬਤ, ਉਹ ਮਿਤੀ, ਉਹ ਸਮਾਂ, ਉਹ ਵਾਹਿਗੁਰੂ ਨੇ ਤੇਰਾ ਪਹਿਲੀ ਲਿਖ ਦਿੱਤਾ ਹੈ। ਇੱਕ ਕਾਰਨ ਬਣ ਜਾਂਦਾ ਹੈ ਕਿ ਬੰਦਾ ਉੱਥੇ ਜਾ ਕੇ ਸਵਾਸ ਛੱਡੇਗਾ। ਜਿਹੜੀ ਜਗ੍ਹਾ, ਜਿਹੜਾ ਸਮਾਂ ਪਰਮਾਤਮਾ ਨੇ ਲਿਖਤਾ ਵੀ ਇੱਥੇ ਸਵਾਸ ਨਿਕਲਣੇ ਨੇ, ਉੱਥੇ ਹੋਣੀ ਨੇ ਤੈਨੂੰ ਲਈ ਜਾਣਾ ਘੜੀਸ ਕੇ। ਆ ਪਿੱਛੇ ਜਿਹੇ ਗੱਲ ਹੈ, ਉਹ ਕਹਿੰਦਾ ਆ ਬੱਚਾ ਕਹਿੰਦਾ ਮਾਂ ਰਿਚਾਰਜ ਕਰਵਾ ਦੇ ਮੇਰਾ ਫੋਨ। ਰਿਚਾਰਜ ਕਰਵਾਤਾ। ਦੋਸਤ ਦਾ ਫੋਨ ਆਇਆ, ਚੱਲ ਫਤਿਹਗੜ੍ਹ ਸਾਹਿਬ ਚੱਲੀਏ। ਚੱਲਿਆ।
ਚੱਲਿਆ।
ਰਸਤੇ ਵਿੱਚ ਆਊਟ ਸਾਈਡ ਤੋਂ ਇੱਕ ਬੰਦਾ, ਬਜ਼ੁਰਗ, ਬੱਚੇ ਨਾਲ ਨੇ, ਉਧਰੋਂ ਆਵੇ ਰੋਂਗ ਸਾਈਡ, ਇਹ ਇਧਰੋਂ ਜਾ ਰਹੇ ਨੇ। ਹੋਇਆ ਕੀ,
ਹੋਇਆ ਕੀ,
ਦੋਵਾਂ ਦਾ ਆਪਸ ਚ ਭਿੜ ਗਏ, ਸੜਕ ਟੁੱਟੀ ਹੋਈ ਹੈ, ਆ ਮੱਥਾ ਵੱਜਿਆ, ਕਹਿੰਦੇ ਲਹੂ ਲਹੂ ਨਹੀਂ ਨਿਕਲਿਆ ਉੱਥੇ।
ਭਿੜ ਗਏ, ਨਿਕਲਿਆ ਉੱਥੇ।
ਜਦੋਂ ਹਸਪੀਟਲ ਲੈ ਕੇ ਕੰਨ ਚੋਂ ਲਹੂ ਨਿਕਲ ਗਿਆ, ਥਈਂ ਪੂਰਾ ਹੋ ਗਿਆ। ਸਵਾਸ ਜਿੱਥੇ ਪ੍ਰਮਾਤਮਾ ਨੇ ਲਿਖਤੇ ਉੱਥੇ ਹੀ ਪੂਰੇ ਹੋਣੇ ਨੇ। ਸੋ ਪਾਤਸ਼ਾਹ ਜੀ ਕਹਿੰਦੇ ਸੰਬਤ ਸਾਹਾ ਲਿਖਿਆ,
ਲਿਖਿਆ,
ਪਰਮਾਤਮਾ ਨੇ ਤੇਰੀ ਡੇਟ ਮਿਤੀ ਲਿਖਤੀ, ਪਰ ਇਸ ਸਵਾਸਾਂ ਤੋਂ ਕੰਮ ਲੈ ਲੈ।
ਲਿਖਤੀ, ਪਰ ਲੈ ਲੈ।
ਕੋਈ ਪਤਾ ਨਹੀਂ ਉਮਰਾਂ ਦਾ, ਕਿਹਨੇ ਕਿੰਨੇ ਸਾਲ ਜੀਣਾ, ਇਹ ਕਿਸੇ ਦੇ ਹੱਥ ਵੱਸ ਨਹੀਂ ਹੁੰਦਾ।
ਸਾਲ ਜੀਣਾ, ਨਹੀਂ ਹੁੰਦਾ।
ਅਸੀਂ ਇੱਕ ਯਤਨ ਕਰ ਸਕਦੇ ਹਾਂ, ਪ੍ਰਮਾਤਮਾ ਨਾਲ ਪ੍ਰੀਤ ਪਾ ਸਕਦੇ ਹਾਂ।
ਸਕਦੇ ਹਾਂ।
ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।
ਇਹ ਵਾਰੀ ਹੈ।
ਵਾਰੀ ਹੈ।
ਸੋ ਪਾਤਸ਼ਾਹ ਕਹਿੰਦੇ ਜਗ ਤੋਟਾ ਨਿਤ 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 ਪੈ ਘਾਟਾ ਪੈ ਰਿਹਾ ਤੈਨੂੰ।
ਪਾਤਸ਼ਾਹ ਕਹਿੰਦੇ
ਜਗ ਤੋਟਾ ਸੰਸਾਰ, ਸੰਸਾਰ ਦੋ ਦਲਾਈਆਂ ਨੇ ਸੰਸਾਰ, ਇਹ ਜੱਗ ਘਾਟੇ ਵਿੱਚ ਜਾ ਰਿਹਾ ਹੈ।
ਸਾਰ ਸਾਰ
ਹਰੇਕ ਇਨਸਾਨ ਨਾਮ ਦੇ ਘਾਟੇ 'ਚ ਘਾਟਾ ਖਾ ਰਿਹਾ ਹੈ।
ਘਾਟੇ ਚੋਂ ਰਿਹਾ ਹੈ।
ਇਹ ਧਨ ਵੱਲ ਵੀ ਆਪਣਾ ਧਿਆਨ ਦਈਏ, ਸੰਸਾਰੀ ਧਨ ਵੱਲ ਤਾਂ ਦੰਨੇ ਹਾਂ, ਇਹ ਸਵਾਸਾਂ ਰੂਪੀ ਧਨ ਹੈ ਜਿਹੜਾ ਪੂੰਜੀ ਹੈ ਜੋ ਲੈ ਕੇ ਆਏ ਹੈ, ਇਹਨੂੰ ਵੀ ਪਾਤਸ਼ਾਹ ਜੀ ਕਹਿੰਦੇ ਇਹ ਤੋਂ ਕੰਮ ਲੈ ਲਈਏ, ਨਾਮ ਜਪ ਲਈਏ।
ਆਏ ਹੈ, ਇਹਨੂੰ ਵੀ
ਮਨਮੁਖ ਕਰਮ ਕਮਾਵਣੇ, ਮਨਮੁਖ ਹੈ ਜਿਹੜਾ ਮਨ ਦੇ ਪਿੱਛੇ ਤੁਰਦਾ ਹੈ।
ਹੈ ਹੈ।
ਕਹਿੰਦੇ ਨਾਲੇ ਪਤਾ ਹੈ ਵੀ ਘਾਟਾ ਪੈ ਰਿਹਾ ਬੰਦਿਆ ਤੈਨੂੰ।
ਤੈਨੂੰ
ਕਹਿੰਦੇ ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸ ਲਾਤ, ਹਾਥ ਦੀਪ ਕੂਏ ਪਰੈ।
ਕੁਸ
ਕਹਿੰਦੇ ਹੱਥ ਵਿੱਚ ਦੀਵਾ, ਚਾਨਣ ਵੀ ਹੈ,
ਦੀਵੈ ਵੀ ਹੈ,
ਪਰ ਫਿਰ ਵੀ ਖੂਹ ਚ ਗਿਰ ਗਿਆ।
ਗਿਰ ਗਿਆ।
ਚਾਨਣ ਹੁੰਦਿਆਂ ਹੋਇਆਂ ਵੀ, ਮੰਨ ਲਓ ਬੱਲਬ ਲੱਗਾ ਹੋਵੇ,
ਹੋਇਆਂ ਵੀ ਹੋਵੇ,
ਅੱਖਾਂ ਮੂਹਰੇ ਪਤਾ ਹੈ ਵੀ ਕੋਈ ਚੀਜ਼ ਪਈ ਹੈ, ਫਿਰ ਵੀ ਤੂੰ ਉੜਕ ਕੇ ਡਿੱਗ ਪਵੇਂ, ਇਹ ਚ ਗਲਤੀ ਕਿਹਦੀ ਹੈ?
ਪਈ ਹੈ,
ਆਪਣੀ ਦੀਂਦੀ ਹੈ ਨਾਲੇ ਚੀਜ਼।
ਆਪਣੀ ਚੀਜ਼।
ਪਾਤਸ਼ਾਹ ਕਹਿੰਦੇ ਤੈਨੂੰ ਤੇਰਾ ਸਮਾਂ ਦੀਂਦਾ ਹੈ ਵੀ ਆਉਣ ਵਾਲੇ ਸਮੇਂ 'ਚ ਮੇਰਾ ਹਾਲ ਇਹ ਹੋਣਾ ਹੈ, ਮੇਰੇ ਇਹ ਹਾਲਾਤ ਬਣਨੇ ਨੇ, ਪਰ ਫਿਰ ਵੀ ਤੂੰ ਨਾਮ ਨਹੀਂ ਜਪਦਾ, ਫਿਰ ਵੀ ਤੂੰ ਗੁਰੂ ਵਾਲੇ ਪਾਸੇ ਨਹੀਂ ਆਉਂਦਾ।
ਦੀਂਦਾ ਹੈ ਹੋਣਾ ਹੈ, ਨੇ ਜਪਦਾ, ਨਹੀਂ ਆਉਂਦਾ।
ਐਸਾ ਤੈਂ ਕੀ ਖਾ ਲਿਆ, ਐਸਾ ਤੂੰ ਕੀ ਸੋਚ ਕੇ ਬੈਠਾ ਹੈ?
ਕੀ
ਪਾਤਸ਼ਾਹ ਕਹਿੰਦੇ ਮਨਮੁਖ ਕਰਮ ਕਮਾਵਣੇ, ਹਲੇ ਵੀ ਮਨਮੁਖਾਂ ਵਾਲੇ ਕਰਮ ਕਮਾ ਰਿਹਾ ਹੈ, ਹਲੇ ਵੀ ਮਨਮੁਖਾਂ ਵਾਲੀਆਂ ਨਿਆਣਿਆਂ ਵਾਲੀਆਂ ਮੱਤਾਂ ਚੱਕੀ ਫਿਰਦਾ ਹੈ।
ਰਿਹਾ ਹੈ, ਹੈ।
ਸਤਿਗੁਰੂ ਪਾਤਸ਼ਾਹ ਕਹਿੰਦੇ ਹਉਮੈ ਅੰਧ ਗੁਬਾਰ,
ਬਾਰ
ਬੁੜੇ ਹੋ ਗਏ, ਹਉਮੈ ਦਾ ਹਨੇਰਾ ਹਲੇ ਵੀ ਨਹੀਂ ਪਰਦਾ ਹਟਿਆ ਹੈਗਾ, ਸਾਰੀ ਜ਼ਿੰਦਗੀ ਹਉਮੈ ਚ ਕੱਢ ਦਿੱਤੀ।
ਹੈਗਾ,
ਸਤਿਗੁਰੂ ਪਾਤਸ਼ਾਹ ਕਹਿੰਦੇ ਕਿ ਹਨੇਰੇ ਵਿੱਚ ਹੀ ਤੁਰਿਆ ਫਿਰਦਾ ਹੈ।
ਹੈ।
ਕੁਝ ਸੋਚ ਕੁਝ ਵਿਚਾਰ, ਨਾਮ ਜਪਿਆ ਕਰ। ਮਨਮੁਖ ਕਰਮ ਕਮਾਵਣੀ, ਮਨਮੁਖਾਂ ਵਾਲੇ ਕੰਮ ਨਾ ਕਰ।
ਪਾਵਨ
ਗੁਰਮੁਖ ਅੰਮ੍ਰਿਤ ਪੀਵਣਾ, ਨਾਨਕ ਸ਼ਬਦ ਵਿਚਾਰ। ਗੁਰਮੁਖ ਬਣ, ਅੰਮ੍ਰਿਤ ਰੂਪੀ ਨਾਮ ਗੁਰੂ ਦੀ ਬਾਣੀ ਪੜ੍ਹਿਆ ਕਰ, ਇਹਨੂੰ ਪੀਆ ਕਰ।
ਬਣ ਨਾਮ ਕਰ, ਕਰ।
ਅੰਮ੍ਰਿਤ ਨਾਮ ਨਿਧਾਨ ਹੈ, ਅੰਮ੍ਰਿਤ ਨਾਮ ਨਿਧਾਨ ਹੈ, ਅੰਮ੍ਰਿਤ ਅੰਮ੍ਰਿਤ ਨਾਮ ਮਿਲ ਪੀਵੋ ਭਾਈ, ਮਿਲ ਪੀਵੋ ਭਾਈ, ਮਿਲ ਪੀਵੋ। ਆ ਦੁਨੀਆ ਦੇ
ਦੁਨੀਆ ਦੇ
ਪਦਾਰਥਾਂ ਦਾ ਰਸ ਪੀ ਜਾਣਾ ਹੈ।
ਪਦਾਰਥਾਂ ਦਾ ਨਾ ਹੈ।
ਬਾਬਰ ਕਹਿਣ ਲੱਗਾ ਗੁਰੂ ਨਾਨਕ ਪਾਤਸ਼ਾਹ ਨੂੰ, ਲੈ ਪੀਓ, ਮੌਜਾਂ ਲੁੱਟੋ, ਐਸ਼ਾਂ ਕਰੋ, ਲੈ ਤੂੰ ਵੀ ਪੀ ਲੈ।
ਬਾਬਰ ਕਹਿਣ ਲੱਗਾ ਗੁਰੂ ਨਾਨਕ ਪਾਤਸ਼ਾਹ ਨੂੰ, ਪੀਓ, ਲੁੱਟੋ, ਲੈ ਵੀ ਪੀ ਲੈ।
ਮਰਦਾਨੇ ਨੂੰ ਪਾਤਸ਼ਾਹ ਜੀ ਕਹਿਣ ਲੱਗੇ, ਜਾ ਮਰਦਾਨਿਆ ਰਬਾਬ ਲੈ ਕੇ ਆ।
ਜਾ ਦਾਨਿਆ ਕਿ ਆ ਇੱਕ ਪੀ, ਆਪਾਂ ਨੂੰ ਆਪਣੇ ਪਿਆਈਏ।
ਇਹ ਕਹਿੰਦਾ ਪੀ, ਆਪਾਂ ਇਹਨੂੰ ਆਪਣੇ ਵਾਲੀ ਪਿਆਈਏ। ਹੁਣ ਦੇਖੋ ਫਰਕ ਤੇ ਹੈ।
ਹੁਣ ਦੇਖੋ ਤੇ ਹੈ।
ਉਹ ਵੀ ਕਹਿ ਰਿਹਾ ਪੀ, ਇਧਰੋਂ ਗੁਰੂ ਨਾਨਕ ਪਾਤਸ਼ਾਹ ਵੀ ਕਹਿੰਦੇ ਨੇ ਲੈ ਤੂੰ ਵੀ ਪੀ।
ਪੀ, ਪੀ
ਮਰਦਾਨਿਆ ਰਬਾਬ ਲੈ ਕੇ ਆ, ਇਹਨੂੰ ਪਿਆਈਏ।
ਕੇ ਆ ਆਈਏ, ਫਿਰ
ਜਿਹਨੇ ਕੇਰਾਂ ਪੀ ਲਈ ਫਿਰ ਮੁੜ ਕੇ ਉਤਰਨੀ ਨਹੀਂ। ਆਖੋ ਗੱਜ ਕੇ ਸਤਨਾਮ ਸ਼੍ਰੀ।
ਨਾਮ ਸ੍ਰੀ ਨਾਮ
ਆ ਨਾਮ ਦੀ ਜੋ ਚੜ ਜਾਂਦਾ ਨਾ ਭਾਈ, ਗਿਆਨ ਜਦੋਂ ਬਾਣੀ ਚੋਟ ਮਾਰਦੀ ਆ, ਵੱਡੇ ਵੱਡਿਆਂ ਨੂੰ ਅਕਲ ਲਿਆ ਦਿੰਦੀ ਆ।
ਗਿਆਨ ਬਾਣੀ ਦਿੰਦੀ ਹੈ,
ਉਹ ਤੇਰੇ ਵਾਲੀ ਤਾਂ ਸਵੇਰੇ ਉਤਰ ਜਾਂਦੀ ਐ, ਰਾਤ ਨੂੰ ਪੀਣਾ ਤੇ ਸਵੇਰੇ ਉਤਰ ਗਈ।
ਉਤਰ ਗਈ
ਨਾਮ ਖੁਮਾਰੀ ਨਾਨਕਾ ਇਹ ਨਹੀਂ ਉਤਰਦੀ, ਸੀਸ ਭਾਵੇਂ ਧਰ ਤੋਂ ਅਲੱਗ ਹੋ ਜੇ,
ਕਾ ਹੋ ਜੇ
ਇਹ ਨਹੀਂ ਉਤਰਦੀ।
ਇਹ ਨਹੀਂ ਉਤਰਦੀ।
ਬਲੀ ਕੰਧਾਰੀ ਕੋਲ ਦੇਖੋ ਪਾਤਸ਼ਾਹ ਜੀ ਦਾ ਮਰਦਾਨਾ ਯਾਰ ਵੀ ਹੈ, ਮਿੱਤਰ ਵੀ ਹੈ।
ਧਾਰੀ ਕੋਲ ਪਾਤਸ਼ਾਹ ਜੀ ਦਾ ਵੀ ਹੈ, ਵੀ ਹੈ।
ਅੱਜ ਤੱਕ ਗੁਰੂ ਨਾਨਕ ਪਾਤਸ਼ਾਹ ਨੇ ਕਦੇ ਉਹ ਤੋਂ ਪਾਣੀ ਨਹੀਂ ਮੰਗਿਆ, ਅੱਜ ਤੱਕ ਕਦੇ ਕੱਪੜੇ ਨਹੀਂ ਮੰਗੇ ਮਰਦਾਨੇ ਤੋਂ,
ਨਹੀਂ ਮੰਗਿਆ, ਮਰਦਾਨੇ ਤੋਂ
ਅੱਜ ਤੱਕ ਕਦੇ ਕੋਈ ਚੀਜ਼ ਮੰਗੀ ਨਹੀਂ ਮਰਦਾਨੇ ਤੋਂ।
ਮਰਦਾਨੇ
ਹਾਂ ਅੱਛਾ, ਮਰਦਾਨੇ ਨੂੰ ਬੜੀ ਭੁੱਖ ਲੱਗਦੀ ਸੀ, ਇਹ ਪਰਮੇਸ਼ਰ ਪਾ ਦਿੰਦਾ ਸੀ ਆਪੇ।
ਲੱਗਦੀ ਸੀ, ਪਾ ਦਿੰਦਾ ਸੀ ਆਪੇ।
ਤੇ ਮਿਹਣੇ ਪਤਾ ਕਿੱਡੇ ਕਿੱਡੇ ਸੁਣਨੇ ਪੈਂਦੇ ਸੀ ਮਰਦਾਨੇ ਨੂੰ।
ਇਹਨੇ ਪਤਾ ਮਰਦਾਨੇ ਨੂੰ
ਬਲੀ ਕੰਧਾਰੀ ਕੋਲ ਗਿਆ, ਕੀ ਮਿਹਣਾ ਮਾਰਿਆ ਉਹਨੇ?
ਕੋਲ ਗਿਆ, ਮਾਰਿਆ ਉਹਨੇ,
ਜੇ ਤੂੰ ਕਹਿਣਾ ਤੇਰਾ ਗੁਰੂ ਐਡਾ ਸਮਰੱਥ ਹੈ
ਕਹਿਣਾ ਗੁਰੂ ਹੈ
ਤੇ ਤੈਨੂੰ ਘੁੱਟ ਪਾਣੀ ਦੀ ਨਹੀਂ ਦੇ ਸਕਦਾ।
ਦੇ ਸਕਦਾ ਨਾਮ ਸੀ
ਆਖੋ ਸਤਨਾਮ ਸ਼੍ਰੀ। ਬਲੀ ਕੰਧਾਰੀ ਕਹਿੰਦਾ ਜੇ ਤੂੰ ਆਪਣੇ ਆਪ ਤੇ ਮਾਣ ਕਰਦਾ ਹੈ, ਤੈਨੂੰ ਘੁੱਟ ਪਾਣੀ ਦੀ ਨਹੀਂ ਦੇ ਸਕਦਾ।
ਕਰਦਾ ਹੈ, ਸਕਦਾ।
ਪਰ ਪਾਤਸ਼ਾਹ ਜੀ ਨੇ ਤਾਂ ਬਿੱਧ ਬਣਾਈ ਹੋਈ ਸੀ।
ਪਰ ਬਣਾਈ ਹੋਈ ਮਰਦਾਨਾ ਕਰ ਲੈਂਦਾ ਸੀ, ਕਰ ਬਣਾ ਲੈ, ਮੈਂ
ਮਰਦਾਨਾ ਵੇਖੋ ਕਿਵੇਂ ਸਹਿਣ ਕਰ ਲੈਂਦਾ ਸੀ। ਕਹਿੰਦਾ ਏਦਾਂ ਕਰ, ਮੈਨੂੰ ਗੁਰੂ ਬਣਾ ਲੈ, ਮੈਂ ਤੈਨੂੰ ਪਾਣੀ ਛੱਡ ਚਾਹੇ ਪਾਣੀ ਨਾਲ ਨਹਾ ਲਈ। ਬਲੀ ਕੰਧਾਰੀ ਕਹਿੰਦਾ।
ਧਾਰੀ ਕਹਿੰਦਾ
ਮਰਦਾਨਾ ਕਹਿੰਦਾ ਇਹ ਸੀਸ ਇੱਕ ਅੱਗੇ ਝੁਕਿਆ, ਇਹ ਵਾਰ-ਵਾਰ ਨਹੀਂ ਝੁਕਦਾ।
ਕਹਿੰਦਾ ਵਾਰ-ਵਾਰ ਨਹੀਂ ਝੁਕਦਾ, ਗੁਰੂ ਨਾਨਕ ਝੁਕਿਆ, ਝੁਕਦਾ,
ਇਹ ਮੇਰੇ ਗੁਰੂ ਨਾਨਕ ਪਾਤਸ਼ਾਹ ਅੱਗੇ ਝੁਕਿਆ, ਇਹ ਥਾਂ ਥਾਂ ਨਹੀਂ ਝੁਕਦਾ, ਇਹ ਤਾਂ ਮੇਰੇ ਗੁਰੂ ਨਾਨਕ ਅੱਗੇ ਝੁਕ ਗਿਆ ਹੈ, ਇਹ ਨਹੀਂ ਹੁਣ ਵਾਰ-ਵਾਰ ਝੁਕਣ ਲੱਗਾ।
ਨਾਨਕ ਹੈ, ਲੱਗਾ।
ਐਸਾ ਪਿਆਰ
ਪਿਆਰ
ਜਿਹਨੇ ਕੇਰਾਂ ਅੰਮ੍ਰਿਤ ਪੀ ਲਿਆ, ਬਾਣੀ ਨੂੰ ਜਪ ਲਿਆ, ਪਾਤਸ਼ਾਹ ਜੀ ਕਹਿੰਦੇ ਇਹ ਤੋਂ ਉੱਤੇ ਵਾਲੀ ਗੱਲ ਹੋ ਜਾਂਦੀ ਹੈ। ਇਹ ਤਾਂ ਫਿਰ ਬੰਦੇ ਦਾ ਜੀਵਨ ਸਵਾਰ ਦਿੰਦੀ ਹੈ ਬਾਣੀ। ਗੁਰਮੁਖ ਅੰਮ੍ਰਿਤ ਪੀਵਣਾ, ਗੁਰਸਿੱਖ ਤਾਂ ਅੰਮ੍ਰਿਤ ਪੀਂਦੇ ਨੇ, ਬਿਖ ਛੱਡ ਦਿੰਦੇ ਨੇ ਜ਼ਹਿਰ।
ਨੇ ਜ਼ਹਿਰ।
ਨਾਨਕ ਸ਼ਬਦ ਵਿਚਾਰ, ਤੇ ਗੁਰੂ ਦੀ ਵਿਚਾਰ ਕਰਦੇ ਨੇ, ਸ਼ਬਦ ਦੀ ਵਿਚਾਰ ਕਰਦੇ ਨੇ।
ਕਰਦੇ ਨੇ, ਕਰਦੇ ਨੇ।
ਕੋਈ ਸ਼ਬਦ ਉਹਨਾਂ ਨੂੰ ਜੇ ਪਤਾ ਲੱਗ ਜਾਵੇ, ਮਨ ਨੂੰ ਭਾ ਜਾਵੇ, ਫਿਰ ਉਹ ਕੀ ਕਰਦੇ ਨੇ?
ਕਰਦੇ ਨੇ,
ਰੁਮਾਲਾ ਸਾਹਿਬ ਚੱਕ ਕੇ ਵੇਖਦੇ ਨੇ ਕਿੰਨੇ ਅੰਗ ਤੇ ਹੈ, ਕੀ ਅਰਥ ਬਣਦੇ ਨੇ, ਇਹ ਪਾਤਸ਼ਾਹ ਕਹਿ ਕੀ ਰਹੇ ਨੇ, ਐਨੀ ਸੋਹਣੀ ਬਾਣੀ, ਐਨੀ ਮਿੱਠੀ ਬਾਣੀ, ਇਹਦੇ ਅਰਥ ਕੀ ਬਣੇ?
ਤੇ ਹੈ ਬਣਦੇ ਨੇ, ਰਹੇ ਨੇ। ਬਾਣੀ ਬਾਣੀ ਕੀ ਬਣੇ?
ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਸ਼ਬਦ ਦੀ ਵਿਚਾਰ ਕਰਦੇ ਹਨ ਭਾਈ।
ਭਾਈ।
ਮਹੱਲਾ ਤੀਜਾ। ਸਹਿਜੇ ਜਾਗੈ ਸਹਿਜੇ ਸੋਵੈ। ਕਹਿੰਦੇ ਉਹ ਸੁੱਤੇ ਸਿੱਧ ਜਾਗਦੇ ਨੇ ਤੇ ਸੁੱਤੇ ਸਿੱਧ ਸੌਂਦੇ ਨੇ।
ਨੇ ਨੇ ਭਾਵ
ਭਾਵ ਸੁੱਤੇ ਸਿੱਧ ਤੋਂ ਭਾਵ ਕਿ ਉਹ ਆਪਣੇ ਸਹਿਜ ਅਵਸਥਾ ਵਿੱਚ ਰਹਿੰਦੇ ਨੇ।
ਭਾਵ ਆਪਣੇ ਰਹਿੰਦੇ ਨੇ,
ਸੌਣ ਲੱਗਿਆਂ ਵੀ ਗੁਰੂ ਗੁਰੂ, ਜਾਗਣ ਲੱਗਿਆਂ ਵੀ ਗੁਰੂ ਗੁਰੂ।
ਗੁਰੂ ਗੁਰੂ
ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰੂ ਗੁਰੂ ਬਿਨਾ ਮੈਂ, ਗੁਰੂ ਬਿਨਾ ਤੂੰ ਕਾਹਦਾ ਹੈ? ਉਹ ਤਾਂ ਗੁਰੂ ਹਰ ਵੇਲੇ ਯਾਦ ਹਿਰਦੇ 'ਚ ਵਸਾਉਂਦੇ ਨੇ, ਜਾਗਦੇ ਨੇ, ਸੌਂਦੇ ਹੋਇਆਂ ਵੀ, ਜਾਗਦੇ ਹੋਇਆਂ ਵੀ ਚੇਤੇ ਰੱਖਦੇ ਹਨ।
ਗੁਰੂ ਰੱਖਦੇ ਹਨ।
ਗੁਰਮੁਖ ਅਣਦਿਨ ਉਸਤਤ ਹੋਵੈ, ਗੁਰਮੁਖ ਅਣਦਿਨ ਦਿਨ ਰਾਤ ਆਪਣੇ ਗੁਰੂ ਦੀ ਉਸਤਤ ਕਰਦੇ ਹਨ।
ਅਣਦਿਨ ਕਰਦੇ ਹਨ।
ਮਨਮੁਖ ਭਰਮੈ ਸਹਸਾ ਹੋਵੈ, ਤੇ
ਮੁਖ
ਮਨਮੁਖਾਂ ਦੀ ਭਟਕਣਾ ਹੀ ਨਹੀਂ ਲੋਟ ਆਉਂਦੀ, ਉਹਨਾਂ ਦੇ ਸਵਾਦ ਹੀ ਨਹੀਂ ਲੋਟ ਆਉਂਦੇ, ਉਹ ਨਿਤ ਨਵਾਂ ਸਵਾਦ ਭਾਲਦੇ ਨੇ।
ਆਉਂਦੀ, ਆਉਂਦੇ, ਭਾਲਦੇ ਨੇ, ਆਖਰ ਨੂੰ
ਆਖਰ ਨੂੰ ਜਦੋਂ ਕੋਹੜ ਲੱਗ ਜਾਂਦਾ ਫਿਰ ਪਛਤਾਉਂਦੇ ਨੇ, ਰੋਗੀ ਹੋ ਜਾਂਦੇ ਨੇ।
ਹੋ ਜਾਂਦੇ,
ਇਹ ਮਨ ਵਿਕਾਰਾਂ ਨਾਲ ਭਰ ਜਾਂਦਾ, ਫਿਰ ਪਛਤਾਉਂਦੇ ਨੇ।
ਆਉਂਦੇ ਨੇ।
ਸਤਿਗੁਰੂ ਪਾਤਸ਼ਾਹ ਕਹਿੰਦੇ ਉਹ ਸਹਿਸਿਆਂ 'ਚ ਹੀ ਪਏ ਰਹਿੰਦੇ ਨੇ, ਭਟਕਣਾ ਵਿੱਚ ਹੀ ਖੋਏ ਰਹਿੰਦੇ ਨੇ।
ਕਹਿੰਦੇ ਉਹ ਰਹਿੰਦੇ ਨੇ।
ਤੇ ਫਿਰ ਏਦਾਂ ਹੀ ਨਹੀਂ, ਨੀਂਦ ਵੀ ਨਹੀਂ ਆਉਂਦੀ।
ਹੀ ਨਹੀਂ,
ਫਿਰ ਦੁੱਧ 'ਚ ਪਤਾ ਨਹੀਂ ਕੀ ਕੀ ਪਾ ਪਾ ਪੀਂਦੇ ਨੇ, ਨੀਂਦ ਆ ਜੇ, ਗੋਲੀਆਂ ਲੈਂਦੇ ਨੇ ਮਹਿੰਗੀਆਂ ਤੋਂ ਮਹਿੰਗੀਆਂ।
ਮਹਿੰਗੀ
ਪਾਤਸ਼ਾਹ ਜੀ ਕਹਿੰਦੇ ਅੰਦਰ ਚਿੰਤਾ ਨੀਂਦ ਨਾ ਸੋਵੈ, ਚਿੰਤਾ ਦੇ ਮਾਰਿਆਂ ਨੂੰ ਨੀਂਦ ਵੀ ਨਹੀਂ ਆਉਂਦੀ।
ਆਉਂਦੀ।
ਗੁਰਮੁਖ ਐਨ ਪੂਰੇ ਆਨੰਦ 'ਚ ਸੌਂਦੇ ਨੇ।
ਮੁਖ ਆਉਂਦੇ ਬਾਬਾ ਜੀ ਆਉਂਦੀ ਹੈ, ਉਹ ਭਾਈ ਆਉਂਦੀ ਹੈ
ਕਈ ਕਹਿਣਗੇ ਬਾਬਾ ਜੀ ਤੁਹਾਨੂੰ ਇੰਨੀ ਨੀਂਦ ਕਿਉਂ ਆਉਂਦੀ ਹੈ? ਉਹ ਭਾਈ ਨੀਂਦ ਵੀ ਉਹਨੂੰ ਹੀ ਆਉਂਦੀ ਹੈ ਜਿਹੜਾ ਰੱਬ ਨਾਲ ਜੁੜਿਆ ਹੋਵੇ ਜਾਂ ਜਿਹਦੇ ਮਨ 'ਚ ਸ਼ਾਂਤੀ ਹੋਵੇ।
ਸ਼ਾਂਤੀ ਹੋਵੇ।
ਅੱਜ ਕੱਲ੍ਹ ਨੀਂਦ ਪੁੱਛ ਕੇ ਵੇਖ ਲਓ ਕਿਸੇ ਨੂੰ ਕਿੰਨਾ ਕੁ ਸੌਂਦਾ।
ਨੀਂਦ ਨਾ ਸੌਣਾ
ਆ ਕਿਸੇ ਦੇ ਘਰੇ ਗਿਆ, ਉਹ ਕਹਿੰਦਾ ਬਾਬਾ ਜੀ ਸਾਰੀ ਰਾਤ ਹੋ ਗਿਆ ਨੀਂਦ ਹੀ ਨਹੀਂ ਆਈ। ਕਿਉਂ?
ਕਿਉਂ?
ਅੰਦਰ ਚਿੰਤਾ। ਪਾਤਸ਼ਾਹ ਕਹਿੰਦੇ ਅੰਤਰ ਚਿੰਤਾ ਨੀਂਦ ਨਾ ਸੋਵੈ।
ਹੋਵੇ
ਜਿਨ੍ਹਾਂ ਨੂੰ ਟੈਨਸ਼ਨਾਂ ਲੱਗੀਆਂ ਪਈਆਂ ਨੇ ਨਾ, ਉਹਨਾਂ ਨੂੰ ਨੀਂਦਾਂ ਨਹੀਂ ਆਉਂਦੀਆਂ।
ਨੇ ਨਾ,
ਪਾਤਸ਼ਾਹ ਕਹਿੰਦੇ ਟੈਨਸ਼ਨ ਲਿਆ ਕਰ ਗੁਰੂ ਦੀ ਨਾਮ ਜਪਣ ਦੀ ਕਿ ਮੈਨੂੰ ਕਦੋਂ ਸਮਾਂ ਮਿਲੇ, ਤੇਰਾ ਮਾੜਾ ਮੋਟਾ ਮਨ ਸੈੱਟ ਹੋਵੇ, ਤੈਨੂੰ ਮਾੜਾ ਮੋਟਾ ਔਖਦ ਦਵਾਈ ਤੇਰੇ ਅਸਰ ਕਰੇ ਨਾਮ ਦੀ।
ਮਿਲੇ, ਮਾੜਾ ਮੋਟਾ ਹੋਵੇ, ਨਾਮ ਦੀ।
ਜਿਹੜੇ ਤੇਰੇ ਅੰਦਰ ਸੱਟਾਂ ਵੱਜੀਆਂ ਹੋਈਆਂ ਨੇ ਡੂੰਘੀਆਂ, ਕੋਈ ਕਹਿੰਦਾ ਮੇਰਾ ਦਿਲ ਟੁੱਟਿਆ, ਕੋਈ ਕਹਿੰਦਾ ਮੇਰਾ ਪਰਿਵਾਰ ਮੈਨੂੰ ਛੱਡ ਗਿਆ, ਕੋਈ ਕਹਿੰਦਾ ਮੈਂ ਦੁੱਖਾਂ ਦਾ ਮਾਰਿਆ ਪਿਆ।
ਡੂੰਘੀਆਂ, ਟੁੱਟਿਆ, ਮੇਰਾ ਛੱਡ ਗਿਆ, ਮਾਰਿਆ।
ਪਾਤਸ਼ਾਹ ਕਹਿੰਦੇ ਲੈ ਦਵਾਈ ਤੇ ਤੈਨੂੰ ਦੇ ਰਹੇ ਨੇ ਪਾਤਸ਼ਾਹ, ਆ ਕੇ ਤਰਲੇ ਤਾਂ ਪਾ, ਮਿੰਨਤਾਂ ਤਾਂ ਕਰ ਗੁਰੂ ਅੱਗੇ, ਦੇਖੀ ਫਿਰ ਤੇਰਾ ਇਲਾਜ ਕਰਦੀ ਬਾਣੀ।
ਆ ਪਾ ਅੱਗੇ
ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ
ਮੇਰਾ
ਗੁਰੂ ਤੇ ਪੂਰਾ ਵੈਦ ਹੈ, ਦਵਾਈ ਲੈ ਆ ਕੇ ਨਾਮ ਦੀ, ਨਾਮ ਦੀ ਦਾਤ ਲੈ, ਅੰਮ੍ਰਿਤ ਛਕ ਭਾਈ।
ਨਾਮ ਦੀ ਭਾਈ।
ਗਿਆਨੀ ਜਾਗੈ ਸਭੈ ਸੁਭਾਏ। ਕਹਿੰਦੇ ਗਿਆਨੀ ਜਿਹਨੂੰ, ਜਿਹੜੇ ਗਿਆਨਵਾਨ ਹੁੰਦੇ ਨੇ ਉਹ ਜਾਗਦੇ ਰਹਿੰਦੇ ਨੇ। ਕਿਹੜੀ ਜਾਗਣਾ ਜਾਗਦੇ ਨੇ ਉਹ?
ਨੇ ਉਹ
ਉਹ ਆਪਣੀ ਸੁਰਤ ਨੂੰ ਹਮੇਸ਼ਾ ਪਰਖਦੇ ਨੇ, ਜਾਗਣਾ ਰੱਖਦੇ ਨੇ।
ਪਰਖਦੇ
ਐਦਾਂ ਹੀ ਨਹੀਂ ਜਿੱਧਰ ਵੇਖਿਆ, ਜਿਹੜਾ ਜਿੱਧਰ ਲੈ ਗਿਆ ਉਸੇ ਬਾਬੇ ਵੱਲ ਤੁਰ ਪਏ, ਜਿਹੜਾ ਮੰਤਰ ਕਹਿਤਾ ਲੈ ਆਹ ਜਪ ਲੈ, ਇਹੀ ਜਪ ਲਈ, ਇਹੀ ਜਪੀ ਚੱਲ।
ਹੀ ਨਹੀਂ ਤੁਰ ਪਏ, ਜਪੀ ਚੱਲ।
ਅੱਜ ਦੁਨੀਆ ਤੇ ਮੰਤਰ ਬੜੇ ਨੇ, ਬਾਬੇ ਬੜੇ ਨੇ, ਤਬੀਤ ਬਣਾਉਣ ਵਾਲੇ ਬੜੇ ਨੇ, ਪਖੰਡੀ ਬੜੇ ਨੇ, ਪਰ ਪਾਤਸ਼ਾਹ ਜੀ ਕਹਿੰਦੇ ਜਿਹੜਾ ਗੁਰਮੁਖ ਹੈ ਉਹ ਤਾਂ ਫਿਰ ਜਾਗਦਾ ਹੈ, ਉਹਨੂੰ ਪਤਾ ਲੱਗ ਜਾਂਦਾ ਵੀ ਇਹ ਹੁਣ ਕਿੱਥੇ ਤੱਕ ਦੀ ਸੁਰਤ ਹੈ ਤੇ ਕਿਹਦੇ ਕਰਕੇ ਇਹ ਦੁਨੀਆ ਨੂੰ ਠੱਗ ਰਿਹਾ ਹੈ।
ਬੜੇ ਨੇ, ਬੜੇ ਨੇ, ਬੜੇ ਨੇ, ਨੇ। ਕਹਿੰਦੇ ਹੈ ਲੱਗ ਰਿਹਾ ਹੈ, ਲੱਗਦਾ ਹੈ,
ਉਹ ਜਾਗਦਾ ਹੈ, ਗੁਰਸਿੱਖ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਪੂਰਾ ਜਾਂ ਅਧੂਰਾ ਹੈ।
ਹੈ।
ਜਿਸ ਤਰ੍ਹਾਂ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਕੋਲੇ ਘਾਈ ਆਇਆ ਸੀ ਨਾ,
ਸੀ ਨਾ,
ਪਹਿਲਾਂ ਕਿਹਦੇ ਕੋਲ ਗਿਆ ਸੀ? ਰਾਜੇ ਕੋਲ।
ਦੇਖੋ
ਕਹਿੰਦਾ ਮੈਨੂੰ, ਕਹਿੰਦਾ ਮੰਗ ਕੀ ਮੰਗਦਾ, ਮੈਂ ਤੇਰੇ ਤੋਂ ਖੁਸ਼ ਹੋ ਗਿਆ।
ਹੋ ਗਿਆ,
ਕਹਿੰਦਾ ਮੈਨੂੰ ਲੋਕ ਤੇ ਪਰਲੋਕ ਦਾ ਸੁੱਖ ਦੇ ਦੇ। ਉਹ ਕਹਿੰਦਾ ਮੇਰੇ ਕੋਲ ਨਹੀਂ ਹੈਗਾ ਇਹ।
ਦੇ ਦੇ
ਗੱਜ ਕੇ ਆਖੋ ਸਤਿਨਾਮ। ਉਹ ਘਾਈਆ,
ਭਾਈਆ
ਘਾਈ ਨੇ ਆਪਣਾ ਘਾਹ ਚੱਕਿਆ, ਰੁਪਈਏ ਵੀ ਚੱਕ ਲਏ, ਜਿਹੜਾ ਮੱਥਾ ਟੇਕਿਆ ਰਾਜੇ ਨੂੰ।
ਚੱਕਿਆ ਰਾਜੇ ਨੂੰ
ਇਹ ਤਾਂ ਝੂਠਾ ਹੈ, ਸੱਚਾ ਤੇ ਅਗਲੇ ਤੰਬੂ 'ਚ ਹੈ।
ਹੈ,
ਧੰਨ ਗੁਰੂ ਹਰਗੋਬਿੰਦ ਸਿੰਘ ਮਹਾਰਾਜ।
ਮਹਾਰਾਜ।
ਝੂਠੇ ਰਾਜੇ ਚਾਰ ਰੋਜ਼ ਦੇ,
ਰੋਜ਼ ਦੇ
ਸਾਰਿਆਂ ਦਾ ਗੁਰੂ, ਸਾਰਿਆਂ ਦਾ ਬਾਦਸ਼ਾਹ, ਬਾਦਸ਼ਾਹ ਦਾ ਬਾਦਸ਼ਾਹ ਮੇਰਾ ਸਤਿਗੁਰੂ ਹੈ ਸੱਚਾ ਪਾਤਸ਼ਾਹ, ਬਾਕੀ ਸਾਰੇ ਝੂਠੇ ਹਨ।
ਸਾਰਿਆਂ ਦਾ ਝੂਠੇ ਹਨ।
ਸਿੱਖ ਨੂੰ ਕਸਵੱਟੀ ਲੱਗਦੀ ਹੈ ਤੇ ਉਹ ਪਰਖ ਲੈਂਦਾ ਹੈ।
ਲੈਂਦਾ ਹੈ।
ਨਾਨਕ ਨਾਮ ਰਤਿਆਂ ਬਲ ਜਾਓ, ਮੈਂ ਆਪਣੇ ਗੁਰੂ ਤੋਂ ਬਲ ਬਲ ਜਾਂਦਾ ਹਾਂ।
ਆਹਾ ਤੇ ਹਨ,
ਜਿਹੜੇ ਨਾਮ ਵਿੱਚ ਰਤੇ ਹਨ, ਜਿਹੜੇ ਨਾਮ ਵਿੱਚ ਰਤੇ ਹਨ, ਉਹ ਆਪਣੇ ਗੁਰੂ ਨੂੰ ਹਮੇਸ਼ਾ ਯਾਦ ਰੱਖਦੇ ਹਨ।
ਤੇ ਹਨ
ਪੌੜੀ, ਇਹ ਪੌੜੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਹੈ।
ਜੀ ਦੀ ਹੈ।
ਸੇ ਹਰ ਨਾਮ ਧਿਆਵੈ ਜੋ ਹਰ ਰਤਿਆ। ਜਿਨ੍ਹਾਂ ਨੂੰ ਰੰਗ ਲੱਗਿਆ, ਜਿਨ੍ਹਾਂ ਨੂੰ ਸੋਝੀ ਆਈ ਹੈ, ਉਹੀ ਨਾਮ ਜਪਦੇ ਨੇ ਭਾਈ, ਜਿਨ੍ਹਾਂ ਤੇ ਕਿਰਪਾ ਹੋਈ ਹੈ। ਹਰ ਇੱਕ ਧਿਆਵੈ ਇੱਕ, ਉਹ ਇੱਕ ਨੂੰ ਹੀ ਧਿਆਉਂਦੇ ਨੇ। ਇੱਕੋ ਹਰ ਸਤਿਆ, ਤੇ ਇੱਕ ਦੀ ਹੀ ਪੂਜਾ ਕਰਦੇ ਨੇ, ਉਹਦੀ ਸੱਤਿਆ ਹੇਠ ਰਹਿੰਦੇ ਨੇ। ਹਰ ਇੱਕੋ ਵਰਤੈ ਇੱਕ, ਇੱਕੋ ਉਤਪਤਿਆ। ਉਹਨਾਂ ਨੂੰ ਪਤਾ ਹੈ ਸ੍ਰਿਸ਼ਟੀ ਇੱਕ ਨੇ ਪੈਦਾ ਕੀਤੀ ਹੈ, ਇੱਕ ਦਾ ਹੀ ਪਸਾਰਾ ਹੈ। ਜੋ ਹਰ ਨਾਮ ਧਿਆਵੈ ਤਿਨ ਡਰ ਸਤ ਕੱਟਿਆ। ਉਹਨਾਂ ਅੰਦਰੋਂ ਡਰ ਖਤਮ ਹੋ ਗਿਆ, ਉਹ ਨਿਰਲੇਪ ਹੋ ਗਏ, ਨਿਰਭਉ ਹੋ ਗਏ। ਹਰ ਇੱਕੋ ਵਰਤੈ ਇੱਕ, ਇੱਕੋ ਉਤਪਤਿਆ। ਇਹ ਸਾਰਾ ਪਸਾਰਾ ਇੱਕ ਦਾ ਹੈ। ਜੋ ਹਰ ਨਾਮ ਧਿਆਵੈ ਤਿਨ ਡਰ ਸਤ ਕੱਟਿਆ। ਉਹ ਨਿਰਭਉ ਹੋ ਗਏ, ਡਰ ਅੰਦਰੋਂ ਨਿਕਲ ਗਿਆ ਉਹਨਾਂ ਦੇ। ਪਾਤਸ਼ਾਹ ਕਹਿੰਦੇ ਬਾਣੀ ਨੇ ਉਹਨਾਂ ਨੂੰ ਨਿਰਭਉ ਬਣਾ ਦਿੱਤਾ। ਗੁਰਮਤਿ ਦੇਵੈ ਆਪ, ਗੁਰਮੁਖ ਹਰ ਜਪਿਆ। ਇਹ ਮਤ ਸਾ ਮਤ ਦਿਓ ਦਿਆਲ ਪ੍ਰਭ, ਜਿਤ ਤੁਮੈ ਅਰਾਧਾ। ਇਹ ਮਤ ਗੁਰੂ ਕੋਲੋਂ ਮਿਲਦੀ ਹੈ। ਇਹ ਸਿੱਖਿਆ ਤੇ ਗੁਰੂ ਵਾਲੀ ਮਤ ਗੁਰੂ ਆਪ ਦਿੰਦਾ ਹੈ। ਫਿਰ ਕਹਿੰਦੇ ਗੁਰਮੁਖ ਹਰ ਜਪਿਆ, ਫਿਰ ਗੁਰਸਿੱਖ ਗੁਰੂ ਗੁਰੂ ਕਰਦਾ ਹੈ, ਵਾਹਿਗੁਰੂ ਵਾਹਿਗੁਰੂ ਜਪਦਾ ਹੈ। ਇਤਨੀਆਂ ਹਾਜ਼ਰੀਆਂ ਦੀ ਪ੍ਰਵਾਨਗੀ, ਕਥਾ ਵਿਚਾਰਾਂ ਕਰਦੇ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਜੋ ਹਰ ਨਾਮ ਧਿਆਵੈ ਤਿਨ ਡਰ ਸਤ ਕੱਟਿਆ, ਗੁਰਮਤਿ ਦੇਵੈ ਆਪ, ਗੁਰਮੁਖ ਹਰ ਜਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਰ ਨਾਹੀ ਦਾ।